ਜੈ ਸ਼੍ਰੀ ਰਾਮ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਾ ਦੋਸਤੋ, ਇਸ ਵੇਲੇ ਆਇਆ ਜੀ ਅੰਮ੍ਰਿਤਸਰ ਦੇ ਛੇਹਰਟਾ ਬਾਈਪਾਸ ਦੇ ਵਿੱਚ ਬਣੀ ਹੋਈ ਸਮਾਰਕ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਸਨਮਾਨ ਦੇ ਵਿੱਚ ਇਹ ਇਮਾਰਤ ਬਣਾਈ ਗਈ ਸੀ, ਇੱਕ ਪਾਰਕ, ਔਰ ਇਹਦਾ ਨਾਮ ਦਿੱਤਾ ਗਿਆ ਜੀ ਇੰਡੀਆ ਗੇਟ, ਔਰ ਅਕਾਲੀ ਦਲ ਦੇ ਸਮੇਂ ਇਹ ਬਣੀ ਸੀ। ਲੇਕਿਨ ਕਾਫੀ ਲੰਮੇ ਸਮੇਂ ਤੋਂ ਜਿਹੜੀ ਸੀ ਇਸ ਜਗ੍ਹਾ ਦੀ ਜਿਹੜੀ ਸੀ ਰਿਪੇਅਰ ਦੀ ਜ਼ਰੂਰਤ ਸੀ, ਕਿਉਂਕਿ ਰੰਗ ਰੁੰਗ ਵਗੈਰਾ ਜਿਹੜਾ ਸੀ ਜਾਂ ਟਾਈਲਾਂ ਵਗੈਰਾ ਕਾਫੀ ਡੈਮੇਜ ਹੋ ਚੁੱਕੀਆਂ ਸੀ। ਤਾਂ ਅੱਜ ਬੜੀ ਖੁਸ਼ੀ ਹੈ ਵੀ ਅੱਜ ਸਾਰੀ ਜਿਹੜੇ ਆ ਇੱਥੇ ਵਰਕਰ ਜਿਹੜੇ ਆ ਉਹ ਕੰਮ ਵਗੈਰਾ ਕਰ ਰਹੇ ਆ, ਔਰ ਆਖਰਕਾਰ ਇਸ ਇਮਾਰਤ ਦੀ ਵੀ ਸੁਣੀ ਗਈ, ਔਰ ਕਾਫੀ ਜ਼ਿਆਦਾ ਜਿਹੜੇ ਵਰਕਰ ਅੱਜ ਇੱਥੇ ਰੰਗ ਪੇਂਟ ਟਾਈਲਾਂ ਦਾ ਕੰਮ ਕਰ ਰਹੇ ਆ। ਤਾਂ ਸੋ ਦੋਸਤੋ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਸ਼ਾਮ ਸਿੰਘ ਅਟਾਰੀ ਕੌਣ ਸੀ, ਕਿਉਂਕਿ ਪੰਜਾਬ ਜਿਹੜਾ ਆ ਉਹ ਹਮੇਸ਼ਾ ਬਹਾਦਰ ਯੋਧਿਆਂ ਦੀ ਧਰਤੀ ਰਿਹਾ ਹੈ। ਸਮੇਂ-ਸਮੇਂ ਦੇ ਉੱਤੇ ਸਿੱਖਾਂ ਨੇ ਆਪਣੇ ਦੇਸ਼, ਆਪਣੀ ਮਿਸਲ, ਆਪਣੇ ਜਿਹੜੇ ਵੀ ਉਹਨਾਂ ਦੇ ਆਗੂ ਰਹੇ ਨੇ, ਆਪਣੇ ਸੁਲਤਾਨ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਔਰ ਕੁਰਬਾਨੀਆਂ ਦਿੱਤੀਆਂ ਨੇ। ਤਾਂ ਐਸਾ ਹੀ ਇੱਕ ਇਤਿਹਾਸ ਰਿਹਾ ਹੈ ਸ਼ਾਮ ਸਿੰਘ ਅਟਾਰੀ ਜੀ ਦਾ। ਔਰ ਸ਼ਾਮ ਸਿੰਘ ਅਟਾਰੀ ਜੀ ਦੇ ਬਾਰੇ ਮੈਂ ਅਗਰ ਤੁਹਾਨੂੰ ਗੱਲ ਦੱਸਾਂ ਤਾਂ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਉਹਨਾਂ ਦੀ ਫੌਜ ਦੇ ਵਿੱਚ ਮੌਜੂਦ ਜਰਨੈਲ ਸਰਦਾਰ ਨਿਹਾਲ ਸਿੰਘ ਜੀ ਦੇ ਪੁੱਤਰ ਸਨ। ਔਰ ਐਸਾ ਵੀ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਨਿਹਾਲ ਸਿੰਘ ਅ, ਜੀ ਨੇ ਜਿਹੜੀ ਹੈ ਉਹ ਆਪਣੀ ਜਾਨ ਮਹਾਰਾਜਾ ਰਣਜੀਤ ਸਿੰਘ ਵਾਸਤੇ ਕੁਰਬਾਨ ਕੀਤੀ, ਕਿਉਂਕਿ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਤਾਂ ਨਿਹਾਲ ਸਿੰਘ ਜੀ ਨੇ ਉਹਨਾਂ ਦੀ ਮੰਜੀ ਦੀ ਪਰਿਕਰਮਾ ਕਰਕੇ ਅਰਦਾਸ ਕੀਤੀ, ਹੇ ਵਾਹਿਗੁਰੂ, ਹੇ ਅਕਾਲ ਪੁਰਖ, ਕਿ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਧਰਤੀ ਦੇ ਉੱਤੇ, ਇਸ ਦੇਸ਼ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਤੁਸੀਂ ਇਹਨਾਂ ਦੇ ਜਿਹੜੇ ਪ੍ਰਾਣ ਆ ਉਹ ਬਖਸ਼ ਦਿਓ ਤੇ ਬਦਲੇ ਦੇ ਵਿੱਚ ਤੁਸੀਂ ਮੇਰੇ ਪ੍ਰਾਣ ਲੈ ਲਿਓ। ਔਰ ਕਿਹਾ ਜਾਂਦਾ ਹੈ ਕਿ ਕੁਝ ਦਿਨਾਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਠੀਕ ਹੋ ਗਏ, ਪਰ ਨਿਹਾਲ ਸਿੰਘ ਜੀ ਫਿਰ ਬਿਮਾਰ ਪੈ ਗਏ ਔਰ ਉਸ ਤੋਂ ਬਾਅਦ ਉਹ ਅਕਾਲ ਚਲਾਣਾ ਕਰ ਗਏ। ਤਾਂ ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਜਿਹੜੇ ਆ ਉਹਨਾਂ ਦੀ ਫੌਜ ਦੇ ਵਿੱਚ ਸੇਵਾ ਕਰਦੇ ਰਹੇ ਸਰਦਾਰ ਜਰਨੈਲ ਸ਼ਾਮ ਸਿੰਘ ਅਟਾਰੀ ਜੀ। ਔਰ ਇੱਥੇ ਇਹਨਾਂ ਦਾ ਇੱਕ ਬੁੱਤ ਜਿਹੜਾ ਹੈ ਉਹ ਲਗਾਇਆ ਗਿਆ ਹੈ ਸਨਮਾਨ ਵਜੋਂ, ਔਰ ਇੱਥੇ ਇਹਨਾਂ ਦਾ ਇਤਿਹਾਸ ਵੀ ਲਿਖਿਆ ਗਿਆ ਹੈ, ਜੋ ਇਤਿਹਾਸ ਮੈਂ ਤੁਹਾਨੂੰ ਹੁਣ ਪੜ੍ਹ ਕੇ ਸੁਣਾ ਰਿਹਾ ਹਾਂ।